ਅਕਸਰ ਅਸੀਂ ਸੁਣਿਆ ਹੈ ਕਿ ਮੀਡੀਆ ਜਿਹੜਾ ਹੈਗਾ, ਉਹ ਇਨਸਾਨੀਅਤ ਦਾ ਚੌਥਾ ਸਤੰਭ ਹੁੰਦਾ ਹੈਗਾ। ਸੋ ਮੈਨੂੰ ਇਹ ਦੱਸ ਕੇ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਇਲਾਕੇ ਦੇ ਬਹੁਤ ਹੀ ਜਾਣੇ ਮਾਨੇ ਸ਼ਖਸੀਅਤ ਗੁਰਮਿੰਦਰ ਸਿੰਘ ਚਾਵਲਾ, ਜਿਨ੍ਹਾਂ ਨੇ ਇਹ ਐਫਰਟਸ ਲਗਾਇਆ ਹੈਗਾ ਕਿ ਹੱਕ ਔਰ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ, ਉਹਨਾਂ ਨੇ ਇਹ ਚੈਨਲ ਨੂੰ ਲਾਂਚ ਕੀਤਾ ਹੈ ਔਰ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਵਾਕਈ ਹੀ ਇਹ ਕਿਹਾ ਗਿਆ ਕਿ ਜੋ ਇਨਸਾਨ ਕੁਝ ਹਟ ਕੇ ਕਰਦਾ ਹੈਗਾ, ਅਸੀਂ ਬਚਪਨ ਤੋਂ ਤਾਂ ਸੁਣਿਆ ਕਿ ਕਿਹੜੀ ਤੀਸਰੀ ਅੱਖ ਹੈ, ਉਹ ਕਦੀ ਝੂਠ ਨਹੀਂ ਬੋਲਦੀ। ਮੀਡੀਆ ਜਿਹੜਾ ਹੁੰਦਾ ਹੈਗਾ, ਉਹ ਇਨਸਾਨੀਅਤ ਨੂੰ ਜਿੰਦਾ ਰੱਖਣ ਦਾ ਚੌਥਾ ਸਤੰਭ ਹੈ ਔਰ ਬਹੁਤ ਸਾਰੇ ਚੈਨਲ ਬਹੁਤ ਵਧੀਆ ਕੰਮ ਕਰਦੇ ਆ। ਉਹਨਾਂ ਦੇ ਨਾਲ ਅੱਜ ਉਹਨਾਂ ਦੀ ਆਵਾਜ਼ ਦੇ ਵਿੱਚ ਇੱਕ ਹੋਰ ਆਵਾਜ਼ ਬੁਲੰਦ ਹੋਏਗੀ, ਤੀਸਰੀ ਅੱਖ, ਜੋ ਪੰਜਾਬ ਦੀ ਗੁਰਮਿੰਦਰ ਸਿੰਘ ਚਾਵਲਾ ਨੇ ਇਸ ਚੈਨਲ ਨੂੰ ਸ਼ੁਰੂ ਕੀਤਾ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਚੜ੍ਹਦੀ ਕਲਾ ਲਈ ਅਰਦਾਸ ਕਰਦਾ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ। ਧੰਨਵਾਦ।